ਧਰਮ ਪਰਿਵਰਤਨ ਰੋਕਣ ਖਾਤਰ ਬਣ ਗਏ ਹਿੰਦ ਦੀ ਚਾਦਰ। ਦਿੱਲੀ ਜਾ ਬਲੀਦਾਨ ਹੈ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ। ਬਾਲਕ ਰੂਪ ਚ ਗੁਰਤਾ ਗੱਦੀ ਗੋਬਿੰਦ ਰਾਏ ਸ਼ਹਿਜ਼ਾਦਾ। ਸਮੇਂ ਸਮੇਂ ਨਾਲ ਬਦਲਦੀ ਆਈ ਗੁਰਸਿੱਖੋ ਮਰਿਆਦਾ। ਜਾਤੀਵਾਦ ਨੂੰ ਰੋਕਣ ਖਾਤਰ, ਜਾਤੀਵਾਦ ਨੂੰ ਰੋਕਣ ਖਾਤਰ ਇਹੀ ਰੂਪ ਬਣਾਇਆ। ਅੰਮ੍ਰਿਤ ਬਾਟੇ ਵਿੱਚੋਂ ਸਤਿਗੁਰ ਖਾਲਸਾ ਪੰਥ ਸਜਾਇਆ। ਸ਼ਹੀਦ ਪੁੱਤਾਂ ਦਾ ਪਿਤਾ ਇਹ ਸਰਬੰਸ ਦਾਨੀ ਅਖਵਾਂਦਾ। ਸਮੇਂ ਸਮੇਂ ਨਾਲ ਬਦਲਦੀ ਆਈ ਗੁਰਸਿੱਖੋ ਮਰਿਆਦਾ।